ਧੰਨ ਵਾਹਿਗੁਰੂ ਸਾਹਿਬ ਜੀ। ਤੂੰ ਚਉ ਸੱਜਣ ਮੈਂਡਿਆਂ ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ ਕਦ ਪਸੀ ਦੀਦਾਰ। ਨੈਣ ਮਹਿੰਦੇ ਤਰਸਦੇ ਕਦ ਪਸੀ ਦੀਦਾਰ। ਧੰਨ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪਹਿਲਾ। ਆਵਹੁ ਭੈਣੇ ਗਲਿ ਮਿਲਹਿ ਅੰਕ ਸਹੇਲੜੀਆਂ, ਮਿਲ ਕੇ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ, ਕਰਤਾ ਸਭ ਕੋ ਤੇਰੇ ਜੋਰ। ਏਕ ਸ਼ਬਦ ਵਿਚਾਰੀਏ ਜਾਂ ਤੂੰ ਤਾਂ ਕਿਆ ਹੋਰ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਸਹਿਜ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ। ਪਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਕੇਤੀਆਂ ਤੇਰੀਆਂ ਕੁਦਰਤੀ ਕੇਵਡ ਤੇਰੀ ਦਾਤ। ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ। ਕੇਤੇ ਤੇਰੇ ਰੂਪ ਰੰਗ ਕੇਤੇ ਜਾਤ ਅਜਾਤ। ਸੱਚ ਮਿਲੈ ਸੱਚ ਊਪਜੈ ਸੱਚ ਮੈਂ ਸਾਚ ਸਮਾਇ। ਸੁਰਤ ਹੋਵੈ ਪਤ ਉਗਵੈ ਗੁਰ ਬਚਨੀ ਭਉ ਖਾਇ। ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਇ। ਸੁਰਤ ਹੋਵੈ ਪਤ ਉਗਵੈ ਗੁਰ ਬਚਨੀ ਭਉ ਖਾਏ। ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਬਾਣੀ ਚੈਨਲ ਦੀ ਵਿਸ਼ੇਸ਼ ਪ੍ਰੋਗਰਾਮ ਗੁਰੂ ਨਾਨਕ ਬਾਣੀ ਵਿਚਾਰ ਤਹਿਤ ਅੱਜ ਅਸੀਂ ਸ੍ਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ 10ਵੇਂ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। 9 ਸ਼ਬਦਾਂ ਦੀ ਵਿਚਾਰ ਆਪ ਸਰਬੱਤ ਸੰਗਤਾਂ ਸਰਵਣ ਕਰ ਚੁੱਕੇ ਹੋ।
ਗੁਰੂ ਨਾਨਕ ਦੇ ਦੀਦਾਰ ਕਰਨੇ ਹਨ ਤਾਂ ਗੁਰੂ ਨਾਨਕ ਦੀ ਬਾਣੀ ਸਮਝਣੀ ਪਵੇਗੀ, ਪੜ੍ਹਨੀ ਪਵੇਗੀ, ਵਿਚਾਰਨੀ ਪਵੇਗੀ। ਸੋ ਉਸ ਦੇ ਤਹਿਤ ਹੀ ਸਤਿਗੁਰੂ ਨੇ ਇਹ ਬਖਸ਼ਿਸ਼ ਕੀਤੀ ਹੈ, ਸਤਸੰਗ ਕਰਨ ਦਾ ਇਹ ਸਮਾਂ ਸੁਹਾਵਣਾ ਬਖਸ਼ਿਸ਼ ਕੀਤਾ ਹੈ। ਆਓ ਸਰਬੱਤ ਸੰਗਤਾਂ ਰਲ ਮਿਲ ਕਰਕੇ ਸ਼ਬਦ ਵਿਚਾਰ ਤੋਂ ਪਹਿਲਾਂ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਤਾ ਸਭ ਕੋ ਤੇਰੈ ਜੋਰ। ਕਰਤੇ ਦਾ ਭਾਵ ਹੈ ਕਰਤਾਰ, ਕਰਨ ਵਾਲਾ, ਜਿਹਦਾ ਭਾਵ ਕਿ ਸਾਰੀ ਸ੍ਰਿਸ਼ਟੀ, ਕਾਇਨਾਤ, ਜੀਵ ਜੰਤੂ ਜਿਸ ਦੇ ਬਣਾਏ ਹੋਣ, ਉਹਦੇ ਲਈ ਕਰਤਾ ਪੁਰਖ ਸ਼ਬਦ ਗੁਰਬਾਣੀ ਦੇ ਵਿੱਚ ਵਰਤਿਆ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਸਾਰਾ ਕੁਝ ਹੇ ਮੇਰੇ ਸਮਰੱਥ ਪਰਮੇਸ਼ਰ ਮਾਲਕ ਵਾਹਿਗੁਰੂ ਤੁਹਾਡੇ ਹੱਥ ਵਿੱਚ ਹੈ। ਕਰਤਾ ਸਭ ਕੋ ਤੇਰੈ ਜੋਰ। ਇੱਥੇ ਜੋਰ ਦਾ ਭਾਵ ਹੈ ਕਿ ਰੱਬ ਪਰਮੇਸ਼ਰ ਦਾ ਜਿਹੜਾ ਹੁਕਮ ਹੈ ਉਹਦੇ ਵਿੱਚ ਹੀ ਸਾਰਾ ਕੁਝ ਵਰਤ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਸਾਰਾ ਕੁਝ ਵਰਤ ਰਿਹਾ ਹੈ, ਸਾਰਾ ਕੁਝ ਉਸ ਦੇ ਜ਼ੋਰ ਭਾਵ ਕਿ ਉਹਦੀ ਤਾਕਤ ਅਧੀਨ ਹੈ। ਬੰਦੇ ਦੇ ਅੰਦਰ ਕੋਈ ਵੀ ਤਾਕਤ ਨਹੀਂ। ਇਸ ਕਰਕੇ ਗੁਰਦੇਵ ਜੀ ਜ਼ਿਕਰ ਕਰਦੇ ਹਨ, ਕਰਤਾ ਸਭ ਕੋ ਤੇਰੈ ਜ਼ੋਰ, ਤੇਰੇ ਵੱਸ ਵਿੱਚ ਹੈ ਸਾਰਾ ਕੁਝ। ਇਸ ਕਰਕੇ ਮਾਲਕ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ। ਔਰ ਕਿਹੜੀ ਬਖਸ਼ਿਸ਼ ਸਤਿਗੁਰੂ ਜੀ ਨੇ ਵਰਤਾਈ? ਗੁਰਦੇਵ ਜੀ ਕਹਿੰਦੇ ਆ, ਜਦੋਂ ਸਭ ਕੁਝ ਤੇਰੇ ਜ਼ੋਰ ਹੈ, ਮੇਰੇ ਵੱਸ ਵਿੱਚ ਹੀ ਕੁਝ ਨਹੀਂ, ਤੇ ਫਿਰ ਐਸੀ ਕਿਰਪਾ ਕਰਕੇ ਮੈਨੂੰ ਤੇਰੇ ਹੁਕਮ ਵਿੱਚ, ਤੇਰੇ ਭਾਣੇ ਵਿੱਚ ਚੱਲਣ ਦੀ ਜਾਚ ਆ ਜਾਵੇ। ਅਸਾਂ ਜ਼ੋਰ ਨਾਹੀ ਕਿ ਕਿਛ ਕਰ ਹਮ ਸਾਕੇ। ਬੰਦੇ ਦੇ ਅੰਦਰ ਕੋਈ ਤਾਕਤ ਨਹੀਂ, ਕੋਈ ਸਮਰੱਥਾ ਨਹੀਂ, ਨਾ ਬੰਦੇ ਦੀ ਬੁੱਧੀ ਦੀ ਤਾਕਤ ਹੈ, ਨਾ ਸਰੀਰ ਦੀ ਤਾਕਤ ਹੈ ਕਿ ਬੰਦਾ ਆਪਣੇ ਸਰੀਰ ਦੀ ਤਾਕਤ ਨਾਲ ਜਾਂ ਬੰਦਾ ਆਪਣੀ ਬੁੱਧੀ ਦੀ ਤਾਕਤ ਨਾਲ ਸੰਸਾਰ ਵਿੱਚ ਰਾਜ ਕਾਇਮ ਕਰ ਲਵੇ ਜਾਂ ਆਪਣੇ ਆਪ ਵਿੱਚ ਵਿਕਸਿਤ ਹੋ ਜਾਵੇ। ਇਹ ਸਾਰਾ ਕੁਛ ਉਸ ਰੱਬ ਦੇ ਉੱਤੇ ਡਿਪੈਂਡ ਹੈ, ਉਸ ਰੱਬ ਦੇ ਹੁਕਮ ਵਿੱਚ ਹੈ। ਇਸ ਕਰਕੇ ਇਹ ਗੱਲ ਉਦੋਂ ਸਮਝ ਵਿੱਚ ਜਦੋਂ ਆ ਜਾਏ, ਫਿਰ ਬੰਦਾ ਇਹ ਗੱਲ ਕਹਿਣੀ ਸ਼ੁਰੂ ਕਰ ਦਿੰਦਾ ਏ, ਸਭ ਕੋ ਤੇਰੈ ਜੋਰ, ਸਾਰਾ ਕੁਛ ਤੇਰੇ ਵੱਸ ਵਿੱਚ ਹੈ, ਤੇਰੇ ਭਾਣੇ 'ਚ। ਅਸਾਂ ਜੋਰ ਨਹੀਂ ਕਿ ਕਿਛ ਕਰ ਹਮ ਸਾਕੇ। ਅਸੀਂ ਕੁਝ ਕਰ ਸਕੀਏ, ਸਾਡੇ ਅੰਦਰ ਕੋਈ ਤਾਕਤ ਨਹੀਂ, ਸਮਰੱਥਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ, ਅਸਾਂ ਜੋਰ ਨਾਹੀ ਕਿ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਉ ਬਖਸ਼। ਹੁਣ ਜਿਵੇਂ ਤੈਨੂੰ ਮੇਰੇ ਮਾਲਕ ਜੀ ਭਾਉਂਦਾ ਹੈ, ਤੂੰ ਆਪਣੇ ਹੁਕਮ ਵਿੱਚ ਉਸੇ ਤਰ੍ਹਾਂ ਮੈਨੂੰ ਰੱਖ ਲੈ, ਮੈਂ ਉਸ ਹੁਕਮ ਵਿੱਚ ਰਹਿਣ ਲਈ ਤਿਆਰ ਹਾਂ। ਜਦੋਂ ਰੱਬ ਦੀ ਤਾਕਤ ਵੇਖੀ, ਜਦੋਂ ਕਰਤਾਰ ਦੀ ਤਾਕਤ ਵੇਖੀ, ਤੇ ਉਸ ਦੀ ਤਾਕਤ ਅੱਗੇ ਸਿਰ ਝੁਕ ਜਾਂਦਾ ਹੈ, ਉਸ ਦੀ ਅਟਲ ਵਿਚਾਰ ਅੱਗੇ ਸਿਰ ਝੁਕ ਜਾਂਦਾ ਹੈ।
ਇਹ 'ਚ ਕੋਈ ਸ਼ੱਕ ਨਹੀਂ। ਮਹਾਰਾਜ ਜੀ ਦੀ ਬਾਣੀ ਦੇ ਵਿੱਚ ਜੀ ਬਚਨ ਹੈ। ਮਹਾਰਾਜ ਜੀ ਕਹਿੰਦੇ, ਜੋ ਕੁਛ ਵਰਤ ਰਿਹਾ ਹੈ ਇਹ ਕਿਸੇ ਦੇ ਅਧੀਨ ਨਹੀਂ, ਸਿਰਫ ਅਕਾਲ ਪੁਰਖ ਦੇ ਵੱਸ ਹੈ ਜੋ ਕੁਛ ਹੋ ਰਿਹਾ ਹੈ। ਮਤ ਭਾਈ ਰੇ ਮਤ ਕੋਈ ਜਾਣੋ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਸਾਰਾ ਕੁਛ ਉਸ ਰੱਬ ਦੇ ਹੱਥ ਹੈ, ਕੋਈ ਕਿਸੇ ਨੂੰ ਕੁਝ ਵੀ ਕਰਨ ਦੀ ਸਮਰੱਥਾ ਨਹੀਂ ਰੱਖਦਾ। ਇਸ ਕਰਕੇ ਸਤਿਗੁਰੂ ਜੀ ਨੇ ਕਿਹਾ ਹੈ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮ ਦੀ ਪਰਿਭਾਸ਼ਾ ਦੱਸਦੇ ਹਾਂ, ਰੱਬ ਦੇ ਜ਼ੋਰ, ਰੱਬ ਦੇ ਹੁਕਮ, ਰੱਬ ਦੀ ਤਾਕਤ ਦੀ ਪਰਿਭਾਸ਼ਾ ਦੱਸਦੇ ਹਾਂ ਕਿ ਰੱਬ ਦੇ ਪਰਮੇਸ਼ਰ ਤੋਂ ਸਾਰਾ ਕੁਝ ਵਰਤ ਰਿਹਾ ਹੈ, ਪ੍ਰਗਟ ਹੋ ਰਿਹਾ ਹੈ, ਸਾਰਾ ਵਰਤਾਰਾ ਉਹਦੇ ਅਧੀਨ ਹੈ। ਉਸ ਸਮੁੱਚੇ ਵਰਤਾਰੇ ਨੂੰ ਜਪਜੀ ਸਾਹਿਬ ਦੀ ਦੂਜੀ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਇਸ ਤਰ੍ਹਾਂ ਬਿਆਨਿਆ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਜਿੱਦਣ ਤੂੰ ਰੱਬ ਦੇ, ਪਰਮੇਸ਼ਰ ਦੇ, ਵਾਹਿਗੁਰੂ ਦੇ ਹੁਕਮ ਨੂੰ ਬੁੱਝ ਲਿਆ, ਸਮਝ ਲਿਆ, ਫਿਰ ਤੇਰੇ ਅੰਦਰ ਇਹ ਸੋਚ ਨਹੀਂ ਰਵੇਗੀ ਕਿ ਮੈਂ ਵੀ ਕੁਝ ਹਾਂ। ਉਦੋਂ ਬੰਦਾ ਸਿਰਫ ਤੂੰ ਤੂੰ ਜਪਣ ਲੱਗ ਪੈਂਦਾ ਏ। ਇਸ ਕਰਕੇ ਗੁਰਦੇਵ ਜੀ ਕਹਿੰਦੇ ਆ, ਸਾਰਾ ਕੁਝ ਉਹਦੇ ਹੁਕਮ ਵਿੱਚ ਵਰਤ ਰਿਹਾ ਏ। ਇਸ ਕਰਕੇ ਉਹਦੇ ਹੁਕਮ ਨੂੰ ਸਮਝ ਲੈ, ਬੁੱਝ ਲੈ, ਜਾਣ ਲੈ। ਤੇ ਜਿਨ੍ਹਾਂ ਨੇ ਜਾਣ ਲਿਆ, ਬੁੱਝ ਲਿਆ, ਸਮਝ ਲਿਆ, ਉਹਨਾਂ ਦੇ ਜੀਵਨ ਦੇ ਵਿੱਚ ਕੀ ਕਲਾ ਵਰਤੀ ਹੈ। ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਹੁਕਮ ਦੀ ਪਹਿਚਾਣ ਕੀਤੀ, ਰੱਬ ਵਿੱਚ ਮਿਲ ਗਏ। ਇਸ ਕਰਕੇ ਕਰਤਾ ਸਭ ਕੋ ਤੇਰੇ ਜੋਰ, ਸਾਰਾ ਕੁਛ ਇਹ ਮੇਰੇ ਖੁਦਾ ਤੇਰੇ ਵੱਸ ਵਿੱਚ ਹੈ, ਤੇਰੇ ਅਧੀਨ ਹੈ। ਏਕ ਸ਼ਬਦ ਵਿਚਾਰੀਏ, ਰੱਬ ਦੀ ਸਿਫਤ ਸਲਾਹ ਰੂਪੀ ਜਿਹੜੀ ਬਾਣੀ ਹੈ, ਏਕ ਸ਼ਬਦ ਹੈ ਜਿਹੜਾ, ਉਹਨੂੰ ਵਿਚਾਰੀਏ। ਜਾਂ ਤੂੰ ਤਾਂ ਕਿਆ ਹੋਰ, ਫਿਰ ਸਮਝ ਪੈਂਦੀ ਹੈ। ਕਿਹੜੀ ਸਮਝ? ਇਹ ਸਮਝ ਪੈਂਦੀ ਹੈ ਕਿ ਸਾਡੇ ਸਿਰ ਉੱਤੇ ਜਿਹੜਾ ਰਾਖਾ ਹੈ, ਹੋਰ ਕੋਈ ਦੂਜਾ ਤੀਜਾ ਨਹੀਂ, ਇੱਕ ਕਰਤਾਰ ਹੈ, ਇੱਕ ਪਰਮੇਸ਼ਰ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਡਾ ਹੋਰ ਕੁਝ ਵੀ ਕੁਝ ਵਿਗਾੜ ਨਹੀਂ ਸਕਦਾ, ਸਾਰਾ ਕੁਝ ਰੱਬ ਦੇ ਅਧੀਨ ਹੈ, ਖੁਦਾ ਦੇ ਅਧੀਨ ਹੈ। ਇਸ ਕਰਕੇ ਰੱਬ ਦੀ ਤਾਕਤ ਵੱਲ ਵੇਖ ਕੇ ਰੱਬ ਦੀ ਸਿਫਤ ਕਰ, ਰੱਬ ਦੀ ਵਰਤ ਰਹੇ ਵਰਤਾਰੇ ਵੱਲ ਵੇਖ ਕੇ ਉਸ ਰੱਬ ਦੇ ਨਾਲ ਜੁੜ ਜਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੇ ਰੱਬ ਨਾਲ ਜੁੜਨ ਦੇ ਲਈ ਤੈਨੂੰ ਹਦਾਇਤ ਕਰ ਰਹੇ ਆ। ਕਿਤੇ ਤੇਰੇ ਅੰਦਰ ਸੋਚ ਜਾਗੇ, ਤੂੰ ਉਸ ਬਾਣੀ ਦੇ ਵਿੱਚ ਆਪਣੇ ਮਨ ਨੂੰ ਜੋੜ ਲਵੇਂ। ਔਰ ਸਤਿਗੁਰੂ ਜੀ ਕਹਿੰਦੇ ਆ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਕਿੱਡੀ ਕਮਾਲ ਦੀ ਤਾਕਤ ਹੈ ਉਸ ਬਾਣੀ ਦੇ ਅੰਦਰ ਕਿ ਰੱਬ ਦੀ ਬਾਣੀ ਦੇ ਵਿੱਚ ਸੁਰਤ ਟਿਕਾਉਣ ਦੀ ਦੇਰ ਹੈ। ਮਹਾਰਾਜ ਕਹਿੰਦੇ ਆ ਕਿ ਬਹੁਰ ਜਨਮ ਨਾ ਆਵਾਂ, ਜਨਮ ਮਰਨ ਦੇ ਚੱਕਰ ਗੇੜ ਮੁੱਕ ਜਾਂਦੇ ਆ ਜੇ ਕਿਤੇ ਰੱਬ ਦੀ, ਖੁਦਾ ਦੀ, ਵਾਹਿਗੁਰੂ ਦੀ ਇਲਾਹੀ ਦਰਗਾਹੀ ਬਾਣੀ ਦੇ ਵਿੱਚ ਸੁਰਤ ਜੋੜ ਲਈ ਜਾਏ। ਤੇ ਮਹਾਰਾਜ ਜੀ ਨੇ ਸਤ ਸੰਗਤ ਰੂਪੀ ਕਲਾਸ ਬਖਸ਼ੀ।
ਸਤਿਗੁਰੂ ਜੀ ਨੇ ਬਚਨ ਕੀਤੇ ਆ। ਮਹਾਰਾਜ ਜੀ ਕਹਿੰਦੇ ਸਤ ਸੰਗਤ ਵਿੱਚ ਉੱਤਮ ਜੀਵਨ ਵਾਲੇ ਜੀਵ ਅਤੇ ਕੁਝ ਸਿੱਖਣ ਵਾਲੇ ਆਏ ਹੁੰਦੇ, ਜਿਹੜੇ ਜੀਵ ਆ ਬੈਠੇ ਹੁੰਦੇ ਆ। ਜਦੋਂ ਬੰਦਾ ਉਹਨਾਂ ਵਿੱਚ ਬੈਠਦਾ, ਬੜਾ ਪ੍ਰਭਾਵ ਪੈਂਦਾ ਹੈ ਮਨ ਦੇ ਉੱਤੇ ਵੀ ਸੱਚਮੁੱਚ ਇਹ ਬੰਦਾ ਬੜਾ ਧਰਮੀ ਹੈ, ਬੜਾ ਲਿਆਕਤ ਵਾਲਾ ਹੈ, ਬੜੇ ਲੋੜਵੰਦਾਂ ਦੀ ਮਦਦ ਕਰਨ ਵਾਲਾ ਹੈ। ਜਦੋਂ ਅਸੀਂ ਸਤਸੰਗ ਜਾਂਦੇ ਹਾਂ, ਉਹਦੇ 'ਤੇ ਉੱਥੇ ਤਰ੍ਹਾਂ ਤਰ੍ਹਾਂ ਦੀ ਅਵਸਥਾ ਵਾਲੇ ਲੋਕ ਹੁੰਦੇ ਆ, ਉੱਥੇ ਤਰ੍ਹਾਂ ਤਰ੍ਹਾਂ ਦੀ ਅਵਸਥਾ ਵਾਲੇ ਲੋਕ ਹੈ। ਕੋਈ ਉੱਚੀ ਅਵਸਥਾ ਵਾਲਾ ਹੈ, ਕੋਈ ਅਜੇ ਸਿੱਖ ਰਿਹਾ ਹੈ, ਕੋਈ ਲੋੜਵੰਦਾਂ ਦੀ ਮਦਦ ਕਰਨੀ ਸਿੱਖ ਰਿਹਾ ਹੈ, ਔਰ ਰੂਹਾਂ ਜੁੜੀਆਂ ਹੋਈਆਂ ਸਤ ਸੰਗਤ ਵਿੱਚ ਤੁਹਾਨੂੰ ਪ੍ਰਾਪਤ ਹੋਣਗੀਆਂ। ਇਸ ਕਰਕੇ ਸਤ ਸੰਗਤ ਦੀ ਮਹਾਨਤਾ ਹੈ। ਔਰ ਜਦੋਂ ਸਤ ਸੰਗਤ ਦੇ ਵਿੱਚ ਅਸੀਂ ਜਾਂਦੇ ਹਾਂ ਔਰ ਉਸ ਸਤ ਸੰਗਤ ਦਾ ਪ੍ਰਭਾਵ ਸਾਡੇ 'ਤੇ ਪੈਂਦਾ ਹੈ, ਅਸੀਂ ਉਹਨਾਂ ਵੱਲ ਵੇਖ ਕੇ ਆਪਣੇ ਅੰਦਰ ਇੱਕ ਚਾਅ ਪੈਦਾ ਕਰਦੇ ਹਾਂ। ਉਹ ਕਿਹੜਾ ਚਾਅ? ਕਿ ਇਹ ਜਿਹੜੇ ਪਿਆਰੇ ਰੱਬ ਦੇ ਆ, ਕਿਤੇ ਇਹਨਾਂ ਦੀ ਚਰਨ ਧੂੜ ਮੈਨੂੰ ਮਿਲ ਜਾਏ, ਕਿਤੇ ਇਹਨਾਂ ਦੇ ਰਾਹੀਂ ਮੈਂ ਵੀ ਉਸ ਰੱਬ ਪਰਮੇਸ਼ਰ ਤੱਕ ਅੱਪੜ ਪਵਾਂ। ਸੱਚਮੁੱਚ ਸਾਧ ਸੰਗਤ ਐਸਾ ਵਰਤਾਰਾ ਵਰਤਦਾ ਹੈ। ਕਲਾਸ ਦੇ ਵਿੱਚ ਜਿਹੜਾ ਵੀ ਬੱਚਾ ਫਸਟ ਆਵੇਗਾ ਨਾ, ਜਿਹੜਾ ਵੀ ਬੱਚਾ ਹੋਣਹਾਰ ਹੋਵੇਗਾ, ਜਿਹੜਾ ਵੀ ਬੱਚਾ ਲਿਆਕਤ ਵਾਲਾ ਹੋਵੇਗਾ, ਟੀਚਰ ਦਾ ਧਿਆਨ ਵੀ ਉਹਦੇ ਵੱਲ ਹੁੰਦਾ ਏ, ਤੇ ਜਿਹੜੇ ਬੱਚੇ ਉਹਦੇ ਵਰਗੇ ਬਣਨਾ ਚਾਹੁੰਦੇ ਆ ਉਹਨਾਂ ਦਾ ਵੀ ਧਿਆਨ ਉਹਦੇ ਵੱਲ ਹੁੰਦਾ ਏ, ਕਿਉਂਕਿ ਉਹ ਸਿੱਖਦੇ ਆ, ਇੱਕ ਦੂਜੇ ਤੋਂ ਸਿੱਖਦਾ ਏ ਬੰਦਾ। ਇਸੇ ਕਰਕੇ ਸਤ ਸੰਗਤ ਰੂਪੀ ਕਲਾਸ ਸਤਿਗੁਰੂ ਨੇ ਬਖਸ਼ੀ। ਮਹਾਰਾਜ ਕਹਿੰਦੇ ਸਾਰਾ ਕੁਛ ਰੱਬ ਦੇ ਵੱਸ ਹੈ, ਉਹਦੀ ਤਾਕਤ ਵੱਲ ਵੇਖ, ਕਿਤੇ ਏਕ ਸ਼ਬਦ ਵਿਚਾਰੀਏ ਜਾਂ ਤੂੰ ਤਾਂ ਕਿਆ ਹੋਰ, ਕਿਤੇ ਐਸੀ ਕਲਾ ਵਰਤੇ ਤੈਨੂੰ ਸਤ ਸੰਗਤ ਕਰਨ ਦੀ ਤੇਰੇ ਅੰਦਰ ਸੋਚ ਪੈਦਾ ਹੋਏ। ਤੇ ਜਦੋਂ ਸ਼ਬਦ ਦੇ ਵਿੱਚ ਆਪਾਂ ਸੁਰਤ ਜੋੜਦੇ ਹਾਂ ਤਾਂ ਫਿਰ ਸਤ ਸੰਗੀਆਂ ਦੇ ਵਿੱਚ ਐਸੀਆਂ ਰੂਹਾਂ, ਐਸੀਆਂ ਅਵਸਥਾ ਵਾਲੇ ਲੋਕ ਹੁੰਦੇ ਆ ਜਿਹੜੇ ਰੱਬ ਨਾਲ, ਖੁਦਾ ਨਾਲ, ਪਰਮੇਸ਼ਰ ਨਾਲ ਇੱਕਮਿਕ ਹੋ ਜਾਂਦੇ ਆ, ਤੇ ਉਹਨਾਂ ਵਿੱਚ ਜਾਣ ਨਾਲ ਫਿਰ ਜੀਵਨ ਬਦਲ ਜਾਂਦਾ ਹੈ। ਸਤਿਗੁਰੂ ਨੇ ਬਾਣੀ 'ਚ ਕਿਹਾ ਹੈ, ਸਤ ਸੰਗਤ ਕੈਸੀ ਜਾਣੀਏ, ਜਿੱਥੈ ਏਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ। ਗੱਲ ਹੁਕਮ ਦੀ ਚੱਲ ਰਹੀ ਹੈ। ਸਭ ਤੋਂ ਸੌਖਾ ਤਰੀਕਾ ਹੈ ਰੱਬ ਦੇ ਹੁਕਮ ਨੂੰ ਸਮਝਣ ਦਾ ਸਤ ਸੰਗਤ। ਮਹਾਰਾਜ ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਗੁਰੂ ਨੇ ਕਿਰਪਾ ਕਰਨੀ ਆ, ਇਹ ਸਮਝ ਪਾਉਣੀ ਆ ਕਿ ਸਤ ਸੰਗਤ ਵਿੱਚ ਜਪਿਆ ਜਾਣ ਵਾਲਾ ਰੱਬ ਦਾ ਨਾਮ, ਪਰਮੇਸ਼ਰ ਦੀ ਸਿਫਤ ਸਲਾਹ ਉਸ ਰੱਬ ਦੀ ਪ੍ਰਾਪਤੀ ਮਨੁੱਖ ਨੂੰ ਕਰਵਾ ਸਕਦੀ ਹੈ। ਇਸ ਕਰਕੇ ਇੱਕੋ ਇੱਕ ਅਟਲ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹੀ ਜਪਣਾ ਪਰਮੇਸ਼ਰ ਦਾ ਹੁਕਮ ਹੈ। ਸਤਿਗੁਰੂ ਜੀ ਕਹਿੰਦੇ ਸੱਜਣਾ, ਉਸ ਖੁਦਾ ਨੂੰ ਧਿਆ, ਉਸ ਰੱਬ ਦੀ ਬੰਦਗੀ ਕਰ ਲੈ, ਕਿਉਂਕਿ ਰੱਬ ਦੀ ਬੰਦਗੀ ਨੇ ਤੇਰਾ ਜੀਵਨ ਸਵਾਰਨਾ ਹੈ। ਇਸ ਕਰਕੇ ਸਤ ਸੰਗਤ ਵਿੱਚ ਜਾਣ ਦੀ ਸਤਿਗੁਰੂ ਨੇ ਹਦਾਇਤ ਕੀਤੀ ਬਾਣੀ ਦੇ ਵਿੱਚ। ਆਖਿਆ ਕਿ ਰੋਜ਼ਾਨਾ ਸਤ ਸੰਗਤ ਕਰਿਆ ਕਰ।
ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਸਤਿਗੁਰ ਕਹਿੰਦੇ ਮੋਹ ਰੂਪੀ ਸੰਸਾਰ ਸਮੁੰਦਰ ਤੋਂ ਕਿਹੜਾ ਤਰਿਆ ਹੈ? ਜਿਨ੍ਹਾਂ ਨੇ ਸਤ ਸੰਗਤ ਕੀਤੀ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਦੂਜੇ ਕਾਰਜ ਤੇਰੇ ਲਈ ਕੀਮਤੀ ਨਹੀਂ, ਅਸਲੀ ਕੀਮਤੀ ਹੈ ਸਤ ਸੰਗਤ। ਮੈਂ ਅਕਸਰ ਸਟੇਜਾਂ ਤੇ ਵੱਖ-ਵੱਖ ਥਾਵਾਂ ਤੇ ਕਥਾ ਕਰਨ ਜਾਈਦਾ ਹੈ ਤੇ ਉੱਥੇ ਜਿਹੜੇ ਸਾਡੇ ਵੀਰ ਸਟੇਜ ਸੈਕਟਰੀ ਬਣੇ ਹੁੰਦੇ ਆ, ਉਹਨਾਂ ਦੇ ਮੁਖੋਂ ਕਈ ਵਾਰ ਸੁਣੀਦਾ, ਉਹ ਕਹਿੰਦੇ ਆ, ਸੰਗਤ ਜੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ। ਨਹੀਂ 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 ਭਲਿਓ, ਕੀਮਤੀ ਸਮਾਂ ਕਿਹੜਾ ਹੈ? ਉਹ ਸਮਾਂ ਜਿਹੜਾ ਸਮਾਂ ਉਹ ਸਤ ਸੰਗਤ 'ਚ ਗੁਜ਼ਾਰ। ਸਤ ਸੰਗਤ ਤੋਂ ਵੱਡਾ ਕੀਮਤੀ ਸਮਾਂ ਹੀ ਕੋਈ ਨਹੀਂ। ਇਹ ਬਾਣੀ 'ਚ ਬਚਨ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਆ, ਕਿਤੇ ਵਕਤ ਮਿਲੇ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਛੇਤੀ ਗੋਸ ਤੇ ਜੋ ਕਿਨੋ ਸਲਾਭ। ਲਾਭ ਤੇ ਉਦੋਂ ਹੈ ਜਦੋਂ ਤੁਸੀਂ ਰੱਬ ਦੀ ਸਿਫਤ ਵਿੱਚ ਜੁੜੋਗੇ, ਰੱਬ ਦੀ ਬਾਣੀ ਵਿੱਚ ਆਪਣਾ ਚਿੱਤ ਜੋੜਨ ਲਈ ਤੁਹਾਨੂੰ ਸਮਾਂ ਮਿਲੇਗਾ। ਇਸ ਕਰਕੇ ਮਹਾਰਾਜ ਕਹਿੰਦੇ ਸਮਾਂ ਉਹ ਕੀਮਤੀ ਹੈ। ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਆ, ਰੱਬ ਦੇ ਵੱਸ ਵਿੱਚ ਸਾਰਾ ਕੁਝ ਹੈ ਤੇ ਉਸ ਦੇ ਹੁਕਮ ਦੇ ਵਿੱਚ ਚੱਲ। ਫਿਰ ਬਾਬਾ ਜੀ ਨੂੰ ਸਵਾਲ ਉੱਠਿਆ, ਬਾਬਾ ਜੀ ਹੁਕਮ ਦੇ ਵਿੱਚ ਤੇ ਮੈਂ ਚੱਲਾਂਗਾ, ਪਰ ਮੈਨੂੰ ਦੱਸੋ ਤਾਂ ਸਹੀ ਕਿ ਮੈਂ ਉਸ ਹੁਕਮ ਨੂੰ ਬੁੱਝਣ ਲਈ ਕੀ ਕਰਾਂ। ਮਹਾਰਾਜ ਕਹਿੰਦੇ ਸਤ ਸੰਗਤ ਕਰਿਆ ਕਰ। ਸਤ ਸੰਗਤ ਕਰੇਗਾ, ਤੇਰੀ ਆਤਮਾ ਪਰਮਾਤਮਾ ਨਾਲ ਜੁੜੇਗੀ, ਤੈਨੂੰ ਰੱਬ ਦੇ ਗੁਣ ਪ੍ਰਗਟ ਹੋਣਗੇ ਤੇਰੇ ਜੀਵਨ ਵਿੱਚ, ਤੈਨੂੰ ਸਮਝ ਪਵੇਗੀ, ਤੈਨੂੰ ਜੀਵਨ ਜਾਚ ਸਮਝ ਪ੍ਰਾਪਤ ਹੋ ਜਾਏਗੀ। ਇਸ ਕਰਕੇ ਸਤ ਸੰਗਤ ਕਰਿਆ ਕਰ। ਸਤਿਗੁਰੂ ਜੀ ਪਹਿਲੇ ਬੰਦ 'ਚ ਕਹਿੰਦੇ ਆ, ਆਵਾਜ਼ ਮਾਰ ਕੇ, ਆਵਹੁ ਭੈਣੇ ਗਲਿ ਮਿਲਹਿ ਅੰਕ ਸਹੇਲੜੀਆਂ। ਅਰਦਾਸ ਕੀਤੀ ਸੀ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਗੁਰੂ ਨੇ ਆਖਿਆ ਜਿੱਥੇ ਸਤ ਸੰਗਤ ਹੋ ਰਹੀ ਹੈ ਉੱਥੇ ਜਾ। ਉੱਥੇ ਫਿਰ ਆਵਾਜ਼ ਮਾਰੀ ਉਹਨਾਂ ਨੂੰ ਜਿਹੜੇ ਸਤ ਸੰਗੀਆਂ ਨਾਮ ਜਪਣ ਵਾਲੀਆਂ ਰੂਹਾਂ ਨੇ, ਆਵਹੁ ਭੈਣੇ ਗਲਿ ਮਿਲਹਿ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਕਹਿੰਦੇ ਹਨ ਆਓ ਬੈਠ ਕੇ ਮਿਲ ਕੇ, ਹੇ ਸਖੀਆਂ ਸਹੇਲਿਓ, ਅਸੀਂ ਰੱਬ ਪਰਮੇਸ਼ਰ ਪਤੀ ਦੀਆਂ ਸਿਫਤਾਂ ਕਰੀਏ, ਇਕੱਠੀਆਂ ਹੋ ਕੇ ਸਤ ਸੰਗਤ ਕਰੀਏ। ਜਦੋਂ ਜੀਵ ਇਸਤਰੀਆਂ ਇੱਕ ਦੂਜੇ ਨਾਲ ਮਿਲ ਕੇ ਇਹੋ ਜਿਹੀਆਂ ਬਾਤਾਂ ਪਾਉਂਦੀਆਂ ਨੇ ਤੇ ਮਹਾਰਾਜ ਕਹਿੰਦੇ ਆ ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਸਮਰੱਥ ਕੰਤ ਪਰਮੇਸ਼ਰ ਖੁਦਾ।
ਜਿਹੜਾ ਸਮਰੱਥ ਖਸਮ ਹੈ, ਉਹ ਸਤ ਸੰਗਤ ਮਿਲ ਜਾਏ ਜਿਹਦੇ ਵਿੱਚ ਜਾ ਕੇ ਉਹਦੀਆਂ ਗੱਲਾਂ ਕਰੀਏ, ਉਹਦੀਆਂ ਬਾਤਾਂ ਪਾਈਏ, ਉਸ ਅਦੁੱਤੀ ਪਰਮੇਸ਼ਰ ਦੇ ਗੁਣ ਗਾਈਏ। ਮਹਾਰਾਜ ਕਹਿੰਦੇ ਜਦੋਂ ਉਸ ਰੱਬ ਦੇ ਗੁਣ ਗਾਉਣੇ ਸ਼ੁਰੂ ਕਰਦਾ ਹੈ ਬੰਦਾ, ਉਸ ਸਮਰੱਥ ਦੇ ਗੁਣ ਗਾਉਣੇ ਸ਼ੁਰੂ ਕਰਦਾ ਹੈ, ਫਿਰ ਸਮਰੱਥ ਦੀ ਬਖਸ਼ਿਸ਼ ਵਰਤਦੀ ਹੈ, ਉਸ ਸਮਰੱਥ ਵਰਗੇ ਬਣ ਜਾਈਦਾ ਹੈ, ਰੱਬ ਦਾ ਰੂਪ ਬਣ ਜਾਈਦਾ ਹੈ। ਸਾਚੇ ਸਾਹਿਬ ਸਭ ਗੁਣ, ਸਾਰੇ ਗੁਣ ਜਿਹੜੇ ਆ ਹੇ ਮੇਰੇ ਸੱਚੇ ਸਾਹਿਬ ਤੇਰੇ ਵਿੱਚ ਆ। ਔਗਣ ਸਭ ਅਸਾਂ, ਤੇ ਅਸੀਂ ਔਗਣਾਂ ਦੇ ਪੁਤਲੇ ਆ, ਅਸੀਂ ਔਗਣਾਂ ਦੇ ਵਿੱਚ ਘਿਰੇ ਹੋਏ ਆ। ਔਗਣ ਸਭ ਅਸਾਂ, ਬਿਲਕੁਲ ਜਿਸ ਦਿਨ ਇਹ ਗੱਲ ਸਮਝਣੀ ਸ਼ੁਰੂ ਕਰ ਦਿੱਤੀ ਉਦੋਂ ਕਲਾ ਵਰਤਦੀ ਹੈ। ਇਹ ਸੱਚਮੁੱਚ ਬਾਣੀ ਦੇ ਵਿੱਚ ਬਚਨ ਆਏ, ਸਤਿਗੁਰੂ ਜੀ ਨੇ ਜ਼ਿਕਰ ਕੀਤਾ ਹੈ। ਮਹਾਰਾਜ ਜੀ ਕਹਿੰਦੇ ਰੱਬ ਦਾ ਜਦੋਂ ਜ਼ਿਕਰ ਕੀਤਾ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਕਿੰਨੇ ਸ਼ਬਦ ਵਰਤੇ ਆ ਜੀ। ਤੁਮ ਦਾਤੇ, ਦਾਤਾਂ ਦੇਣ ਵਾਲੇ ਮੇਰੇ ਮਾਲਕ ਜੀ ਤੁਸੀਂ, ਇਹ ਗੁਣ ਹੈ ਤੁਹਾਡੇ 'ਚ। ਪ੍ਰਤਪਾਲਕ, ਅਸਾਂ ਜੀਵਾਂ ਦੀ ਪ੍ਰਤਪਾਲਨਾ ਕਰਨ ਵਾਲੇ ਤੁਸੀਂ ਜੇ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ, ਨਾਇਕ ਕਹਿੰਦੇ ਆਗੂ ਨੂੰ, ਤੁਸੀਂ ਸਾਡੇ ਆਗੂ ਜੇ। ਤੁਮ ਦਾਤੇ ਠਾਕੁਰ ਸ਼ਬਦ ਵਰਤਿਆ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਕਿੱਡੇ ਕੀਮਤੀ ਸ਼ਬਦ ਵਰਤੇ ਰੱਬ ਲਈ। ਖਸਮ ਸ਼ਬਦ ਵਰਤਿਆ, ਨਾਇਕ ਸ਼ਬਦ ਵਰਤਿਆ। ਫਿਰ ਨਾਇਕ ਦਾ ਭਾਵ ਹੈ ਆਗੂ, ਠਾਕੁਰ ਸ਼ਬਦ ਵਰਤਿਆ, ਦਾਤੇ ਸ਼ਬਦ ਵਰਤਿਆ। ਇੰਨੇ ਗੁਣ ਹੈ ਮੇਰੇ ਮਾਲਕ ਦੇ ਵਿੱਚ। ਤੇ ਆਪਣੇ ਬਾਰੇ ਜਦੋਂ ਬਾਣੀ ਚ ਕਿਹਾ ਉਦੋਂ ਸ਼ਬਦ ਵਰਤਿਆ ਹਮ ਭੀਖਕ ਭੇਖਾਰੀ ਤੇਰੇ, ਅਸੀਂ ਭਿਖਾਰੀ ਹਾਂ। ਆਪਣੇ ਲਈ ਸ਼ਬਦ ਕਿਤੇ ਨਹੀਂ ਵਰਤਿਆ ਕਿ ਅਸੀਂ ਸਭ ਕੁਛ ਹਾਂ। ਅਸਾਂ ਜੋਰ ਨਾਹੀ ਕਿ ਕਿਛ ਕਰ ਹਮ ਸਾਕੇ, ਸਾਡੇ ਅੰਦਰ ਤੇ ਤਾਕਤ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਸਾਚੇ ਸਾਹਿਬ ਸਭ ਗੁਣ, ਸਾਰੇ ਗੁਣ ਮੇਰੇ ਮਾਲਕ ਜੀ ਤੁਹਾਡੇ ਵਿੱਚ। ਔਗਣ ਸਭ ਅਸਾਂ, ਅਸੀਂ ਤੇ ਔਗਣਾਂ ਦੇ ਪੁਤਲੇ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੂੰ ਤੇ ਸਭ ਦਾ ਭਲਾ ਮੰਗਣ ਵਾਲਾ ਏ, ਸਭ ਦਾ ਭਲਾ ਕਰਨ ਵਾਲਾ ਏ, ਐਨੀ ਸਮਰੱਥਾ ਦਾ ਤਾਕਤਵਾਨ ਹੈ। ਇਸ ਕਰਕੇ ਕਿਰਪਾ ਕਰ, ਬਖਸ਼ਿਸ਼ ਕਰ। ਜੇ ਅਸੀਂ ਅਵਗੁਣਾਂ ਦੇ ਪੁਤਲੇ ਹਾਂ ਤੇ ਸਾਡੇ ਵਿੱਚ ਗੁਣ ਪੈਦਾ ਕਰ ਦੇ। ਕਿਉਂਕਿ ਮੈਨੂੰ ਇੰਨੀ ਗੱਲ ਬਾਬੇ ਨਾਨਕ ਨੇ ਜਪਜੀ ਸਾਹਿਬ ਦੀ ਬਾਣੀ 'ਚ ਸਮਝਾਈ ਹੈ ਕਿ ਰੱਬ ਜਿਹੜਾ ਹੈ ਗੁਣਵੰਤਿਆਂ ਗੁਣ ਦੇ, ਗੁਣਾਂ ਵਾਲਿਆਂ ਨੂੰ ਹੋਰ ਗੁਣ ਬਖਸ਼ਦਾ ਹੈ। ਅਧੂਰੇ ਜਿਹੜੇ ਗੁਣਾਂ ਤੋਂ ਹੀਨੇ ਆ ਉਹਨਾਂ ਨੂੰ ਤੇ ਉਹਨੇ ਗੁਣ ਬਖਸ਼ਣੇ ਹੀ ਆ, ਐਸੀ ਬਖਸ਼ਿਸ਼ ਕਰਨ ਵਾਲਾ ਹੈ ਮੇਰਾ ਮਾਲਕ। ਪਰ ਗੁਣਵੰਤਿਆਂ ਗੁਣ ਦੇ, ਗੁਣਵੰਤਿਆਂ ਨੂੰ ਵੀ ਗੁਣ ਬਖਸ਼ਣ ਵਾਲਾ ਹੈ, ਇੰਨੀ ਤਾਕਤ ਦਾ ਮਾਲਕ ਹੈ। ਇਸ ਕਰਕੇ ਹੇ ਸਮਰੱਥ ਸਾਹਿਬ, ਸਾਚੇ ਸਾਹਿਬ, ਸਭ ਗੁਣ ਤੇਰੇ ਸਾਰੇ ਹੀ ਗੁਣ ਆ, ਔਗਣ ਸਭ ਅਸਾਂ, ਸਾਡੇ ਵਿੱਚ ਔਗਣ ਹਨ, ਅਸੀਂ ਔਗਣਾਂ ਦੇ ਪੁਤਲੇ ਹਾਂ। ਇਹ ਬਚਨ ਵਰਤਿਆ।
ਸਾਡੇ 'ਚ ਕੋਈ ਗੁਣ ਨਹੀਂ, ਕਿਰਪਾ ਕਰ ਮੇਰੇ ਮਾਲਕ, ਬਖਸ਼ਿਸ਼ ਕਰ। ਠੀਕ ਹੈ, ਪਹਿਰਾਵਾ ਵੇਖ ਕੇ ਲੋਕ ਕਹਿ ਦਿੰਦੇ ਆ ਜੀ ਇਹ ਦਰਵੇਸ਼ ਹੈ। ਬਾਬਾ ਫਰੀਦ ਸਾਹਿਬ ਨੇ ਸ਼ਬਦ ਵਰਤੇ ਨਾ, ਕਿਉਂਕਿ ਜਿਹੜੇ ਦਰਵੇਸ਼ ਲੋਕ ਹੁੰਦੇ ਨਾ, ਉਹ ਕਾਲੇ ਕੱਪੜੇ ਜਿਹੜੇ ਪਹਿਨਦੇ ਹੁੰਦੇ ਸਨ ਤੇ ਲੋਕ ਉਹਨਾਂ ਨੂੰ ਕਹਿੰਦੇ ਸਨ ਦਰਵੇਸ਼ ਹੈ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣਹੀ ਭਰਿਆ ਮੈਂ ਫਿਰਾਂ ਲੋਕ ਕਹੇ ਦਰਵੇਸ਼। ਇਹ ਲੋਕਾਂ ਦਾ ਮੰਨਣਾ, ਪਹਿਰਾਵਾ ਵੇਖ ਕੇ ਲੋਕੀ ਕਹਿੰਦੇ ਦਰਵੇਸ਼ ਆ ਗਿਆ ਜੀ। ਲੋਕੀ ਕਹਿ ਦਿੰਦੇ ਆ ਕਿ ਇਹ ਗੁਰੂ ਘਰ ਦਾ ਪ੍ਰਚਾਰਕ ਹੈ, ਗੁਰੂ ਘਰ ਦਾ ਸੇਵਾਦਾਰ ਹੈ, ਗੁਰੂ ਘਰ ਦਾ ਪਹਿਰਾਵਾ ਵੇਖ ਕੇ ਲੋਕ ਕਹਿ ਦਿੰਦੇ ਆ ਕਿ ਇਹ ਗੁਰੂ ਦਾ ਸਿੱਖ ਹੈ। ਪਹਿਰਾਵਾ ਵੇਖ ਕੇ ਲੋਕ ਕਹਿ ਦਿੰਦੇ ਆ ਇਹ ਗੁਰੂ ਦਾ ਪਿਆਰਾ ਹੈ। ਪਰ ਆਪਣੇ ਬਾਰੇ ਜਦੋਂ ਦੱਸਿਆ, ਬਾਬਾ ਫਰੀਦ ਸਾਹਿਬ ਤੋਂ ਵੱਡਾ ਦਰਵੇਸ਼ ਤਾਂ ਕੋਈ ਨਹੀਂ ਨਾ। ਪਰ ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣਹੀ ਅਵਗੁਣਾ ਦਾ ਪੁਤਲਾ ਹਾਂ ਮੈਂ, ਗੁਣਹੀ ਅਵਗੁਣਾ ਨਾਲ ਭਰਿਆ ਪਿਆ ਹਾਂ, ਗੁਣਹੀ ਗੁਨਾਹ ਕੀਤੇ ਆ ਮੈਂ, ਗੁਣਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਲੋਕ ਦਰਵੇਸ਼ ਕਹਿੰਦੇ ਆ। ਮਹਾਰਾਜ ਕਹਿੰਦੇ ਆ ਅਸੀਂ ਅਵਗੁਣਾਂ ਦੇ ਪੁਤਲੇ ਆ ਸਤਿਗੁਰੂ, ਸਾਡੇ ਅੰਦਰ ਕੋਈ ਤਾਕਤ ਨਹੀਂ, ਤੂੰ ਸਮਰੱਥ ਹੈ, ਤੂੰ ਗੁਣਾਂ ਨਾਲ ਭਰਪੂਰ ਹੈ, ਇਸ ਕਰਕੇ ਕਿਰਪਾ ਕਰ, ਇਹ ਬਖਸ਼ਿਸ਼ ਕਰ ਕਿ ਮੈਂ ਤੇਰੀ ਸਤ ਸੰਗਤ ਕਰ ਸਕਾਂ ਤੇ ਤੇਰੀ ਵਡਿਆਈ ਕਰ ਸਕਾਂ ਤੇ ਇੰਨੀ ਗੱਲ ਕਹਿ ਸਕਾਂ ਕਿ ਮਾਲਕ ਤੂੰ ਸਭ ਸ਼ਕਤੀਆਂ ਦਾ ਮਾਲਕ ਹੈ, ਤਾਕਤਵਰ ਹੈ।
ਕਰਤਾ ਸਭ ਕੋ ਤੇਰੇ ਜੋਰ, ਏਕ ਸ਼ਬਦ ਵਿਚਾਰੀਐ, ਜਾਂ ਤੂੰ ਤਾਂ ਕਿਆ ਹੋਰ।
ਤੇਰੇ ਤੋਂ ਬਗੈਰ ਦੂਜਾ ਕੋਈ ਨਹੀਂ। ਕਿਰਪਾ ਕਰ ਮੇਰੇ ਮਾਲਕ, ਮੈਂ ਤੇਰੀ ਸਿਫਤ ਸਲਾਹ ਰੂਪੀ ਬਾਣੀ ਨੂੰ ਗਾ ਸਕਾਂ, ਤੇਰੀ ਸਿਫਤ ਸਲਾਹ ਰੂਪੀ ਬਾਣੀ ਨੂੰ ਪੜ੍ਹ ਸਕਾਂ।
ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ।
ਸੱਚਮੁੱਚ ਜਿਹੜੇ ਰੱਬ ਦੇ ਖੁਦਾ ਦੇ ਨਾਮ ਵਿੱਚ ਰੰਗੇ ਆ, ਅਕਾਲ ਪੁਰਖ ਦੇ ਨਾਮ ਵਿੱਚ ਰੰਗੀਆਂ ਗਈਆਂ ਰੂਹਾਂ ਨੇ ਜਿਹੜੀਆਂ, ਕਿਤੇ ਉਹਨਾਂ ਨੂੰ ਜਾ ਕੇ ਪੁੱਛੋ ਤੇ ਮਹਾਰਾਜ ਕਹਿੰਦੇ ਜਵਾਬ ਆਵੇਗਾ ਉਹਨਾਂ ਦਾ ਵੀ, ਉਹ ਵੀ ਤੁਹਾਨੂੰ ਦੱਸਣਗੇ। ਪੁੱਛੋ, ਇਹ ਸਵਾਲ ਉਹਨਾਂ ਨੂੰ ਕਰੋ ਕਿ ਤੁਸੀਂ ਕਿੰਨਾ ਗੁਣਾਂ ਨਾਲ ਜੁੜ ਕੇ ਆਪਣੇ ਪ੍ਰਭੂ ਪਰਮੇਸ਼ਰ ਨੂੰ ਹਾਸਲ ਕੀਤਾ, ਉਹ ਕਿਹੜੇ ਗੁਣ ਸਨ ਜਿਨ੍ਹਾਂ ਦੀ ਤੁਸੀਂ ਪ੍ਰਾਪਤੀ ਕਰਕੇ ਰੱਬ ਨੂੰ ਪ੍ਰਾਪਤ ਕਰ ਲਿਆ, ਕਿਹੜੇ ਕੰਮ ਕੀਤੇ ਸਨ, ਕਿਹੜੇ ਕਰਮ ਕਮਾਏ।
ਸਹਿਜ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ।
ਗੁਰੂ ਬਾਬਾ ਨਾਨਕ ਜੀ ਕਹਿੰਦੇ ਵੀ ਜਿਹੜੇ ਰੱਬ ਦੇ ਨਾਮ ਵਿੱਚ ਰੰਗੀਆਂ ਰੂਹਾਂ ਨਾ, ਜਦੋਂ ਤੁਸੀਂ ਉਹਨਾਂ ਨੂੰ ਸਵਾਲ ਕਰੋਗੇ ਕਿ ਤੁਸੀਂ ਰਾਵਿਆ ਕਿੰਨੀ ਗੁਣੀ, ਕਿੰਨਾ ਗੁਣਾ ਕਰਕੇ ਤੁਸੀਂ ਰੱਬ ਦੀ ਪ੍ਰਾਪਤੀ ਕੀਤੀ, ਰੱਬ ਨੂੰ ਖੁਸ਼ ਕੀਤਾ ਹੈ। ਇਹ ਅਸਲ ਦੇ ਵਿੱਚ ਸੁਹਾਗਣੀ ਸ਼ਬਦ ਵਰਤਿਆ ਹੈ, ਸੁਹਾਗ ਵਾਲੀ, ਪਤੀ ਵਾਲੀ।
ਜੀਵ ਇਸਤਰੀ ਜਿਹੜੀ ਆ, ਉਹਦਾ ਪਤੀ ਹੈ ਪਰਮੇਸ਼ਰ ਖਸਮ ਅਕਾਲ ਪੁਰਖ। ਔਰ ਕਮਾਲ ਦੀ ਗੱਲ ਸਾਧ ਸੰਗਤ ਇੱਥੇ ਵਰਤੀ, ਉਹ ਇਹ ਵਰਤ ਰਹੀ ਹੈ ਕਿ ਪੁੱਛਣਾ ਉਹਨੂੰ ਹੈ ਕਿ ਜਿਹਨੇ ਆਪਣੇ ਗੁਣਾਂ ਕਰਕੇ ਰੱਬ ਨੂੰ ਖੁਸ਼ ਕਰ ਲਿਆ। ਤੁਸੀਂ ਰਾਵਿਆ ਕਿੰਨੀ ਗੁਣੀ, ਇਹ ਪੁੱਛਿਆ ਜਾ ਰਿਹਾ, ਸਵਾਲ ਕੀਤਾ ਜਾ ਰਿਹਾ ਹੈ। ਕਮਾਲ ਦੀ ਗੱਲ ਇਹ ਹੈ ਕਿ ਇੱਥੋਂ ਇੱਕ ਗੱਲ ਪਤਾ ਲੱਗਦੀ ਹੈ, ਜਿਵੇਂ ਭਾਈ ਗੁਰਦਾਸ ਕਹਿੰਦੇ ਨਾ ਵੀ ਕੁਆਰ ਕੰਨਿਆ ਲਾਡਲੀ ਕੇ ਮਾਨੀਅਤ, ਵਿਆਹੇ ਸਸੁਰਾਲ ਜਾਏ ਗੁਣਨ ਕੇ ਮਾਨੀਏ। ਇੱਕ ਨੌਂ ਨੂੰ ਬੜੀ ਜ਼ਿੰਮੇਵਾਰੀ ਹੁੰਦੀ ਆ। ਧੀ ਘਰ ਵਿੱਚ ਹੋਵੇ ਤੇ ਬਾਪ ਦੀ ਵੀ ਲਾਡਲੀ ਹੁੰਦੀ ਆ, ਮਾਂ ਦੀ ਵੀ ਲਾਡਲੀ ਹੁੰਦੀ ਆ, ਭਰਾਵਾਂ ਦੀ ਵੀ ਲਾਡਲੀ ਹੁੰਦੀ ਆ। ਪਰ ਜਦੋਂ ਵਿਆਹੀ ਜਾਂਦੀ ਨਾ, ਉਹਦਾ ਸਹੁਰਾ, ਉਹਦੀ ਸੱਸ, ਉਹਦਾ ਪਤੀ, ਉਹਦੀ ਨਨਾਣ, ਉਹਦੀ ਭਾਬੀ, ਉਹਦੀ ਸਾਰੇ ਜਿੰਨੇ ਵੀ ਆ ਰਿਸ਼ਤੇ, ਹਰ ਇੱਕ ਨੂੰ ਖੁਸ਼ ਕਰਨਾ ਪੈਂਦਾ। ਕਿਵੇਂ? ਆਪਣੇ ਅੰਦਰ ਉਹ ਕੁਆਲਿਟੀ ਪੈਦਾ ਕਰਕੇ, ਉਹ ਗੁਣ ਪੈਦਾ ਕਰਕੇ ਉਹ ਕੰਮ ਕਰਦੀ ਹੈ, ਕਾਰਜ ਕਰਦੀ ਹੈ। ਹਰ ਪੱਖ ਤੋਂ ਸੱਸ ਦੀ ਅਲੱਗ, ਸੱਸ ਦੇ ਅਲੱਗ ਦਿਲ ਨੂੰ ਜਿੱਤਣਾ ਪੈਂਦਾ, ਸਹੁਰੇ ਦੇ ਅਲੱਗ ਦਿਲ ਨੂੰ ਜਿੱਤਣਾ ਪੈਂਦਾ, ਪਤੀ ਦੇ ਅਲੱਗ ਦਿਲ ਨੂੰ ਜਿੱਤਣਾ ਪੈਂਦਾ। ਵਿਆਹੇ ਸਸੁਰਾਲ ਜਾਏ ਗੁਣਨ ਕੇ ਮਾਨੀਏ। ਬਿਲਕੁਲ ਇਸੇ ਤਰ੍ਹਾਂ ਜਿਹੜੀ ਜੀਵ ਇਸਤਰੀ ਰੱਬ ਪਰਮੇਸ਼ਰ ਖੁਦਾ ਦੀ ਪ੍ਰਾਪਤੀ ਕਰਨੀ ਚਾਹੁੰਦੀ ਆ, ਤਾਂ ਉਹਦੇ ਅੰਦਰ ਵੀ ਕੁਆਲਿਟੀ ਪੈਦਾ ਕਰਨੀ ਪਏਗੀ ਉਹਨੂੰ ਆਪਣੇ ਅੰਦਰ, ਉਹੋ ਜਿਹੀ ਸੁਹਾਗਣਾ ਵਾਲੀ, ਗੁਣਾਂ ਵਾਲੀ, ਰੱਬ ਨੂੰ ਖੁਸ਼ ਕਰਨ ਦੇ ਲਈ ਉਹ ਕਰਮ ਕਰਨੇ ਪੈਣਗੇ, ਉਹ ਸੇਵਾ, ਉਹ ਸਿਮਰਨ, ਉਹ ਲੋੜਵੰਦਾਂ ਦੀ ਮਦਦ, ਉਹ ਬਾਣੀ ਦਾ ਜਾਪ, ਹਰ ਇੱਕ ਦੇ ਨਾਲ ਪਿਆਰ ਵਾਂਗ ਬੋਲਣਾ, ਮਿੱਠ ਬੋਲਣਾ ਵਾਲਾ ਸੁਭਾਅ। ਔਰ ਜਦੋਂ ਪਰਮੇਸ਼ਰ ਇਹ ਗੁਣ ਵੇਖੇਗਾ, ਪਰਮੇਸ਼ਰ ਆਪੇ ਰੀਝ ਜਾਏਗਾ, ਕਿਰਪਾ ਕਰ ਦੇਵੇਗਾ। ਇਸ ਕਰਕੇ ਮਹਾਰਾਜ ਕਹਿੰਦੇ ਤੁਸੀਂ ਰਾਵਿਆ ਕਿੰਨੀ ਗੁਣੀ, ਸਵਾਲ ਕੀਤਾ ਕਿਹਨੂੰ? ਜਿਨ੍ਹਾਂ ਨੇ ਰੱਬ ਦੀ ਪ੍ਰਾਪਤੀ ਕਰ ਲਈ। ਫਿਰ ਉਹਨਾਂ ਨੇ ਜਵਾਬ ਦਿੱਤਾ, ਬਾ ਕਮਾਲ ਜਵਾਬ। ਸਹਿਜ ਸਭ ਤੋਂ ਪਹਿਲਾ ਗੁਣ ਆਂਦੀ ਮੈਂ ਆਪਣੇ ਅੰਦਰ ਪੈਦਾ ਕੀਤਾ ਵਾ ਸਹਿਜ ਦਾ। ਸੰਤੋਖ, ਸੰਤੋਖ ਆਪਣੇ ਅੰਦਰ ਪੈਦਾ ਕੀਤਾ। ਸ਼ਿੰਗਾਰੀਆਂ, ਆਹ ਸ਼ਿੰਗਾਰ ਮੈਂ ਆਪਣੇ ਜੀਵਨ ਦੇ ਵਿੱਚ ਕੀਤਾ, ਮਿੱਠਾ ਬੋਲਣੀ, ਤੇ ਆਪਣੀ ਜ਼ਬਾਨ ਤੋਂ ਮਿੱਠਾ ਬੋਲਣਾ ਸ਼ੁਰੂ ਕੀਤਾ, ਕਿਉਂਕਿ ਜਿਹੜਾ ਮੇਰਾ ਪਤੀ ਪਰਮੇਸ਼ਰ ਖਸਮ ਹੈ ਉਹ ਮਿੱਠ ਬੋਲਣਾ ਜੀ ਯਾਰ ਸੱਜਣ ਸੁਆਮੀ ਮੋਰਾ, ਮੇਰਾ ਸੱਜਣ ਤੇ ਮਿੱਠਾ ਬੋਲਣ ਵਾਲਾ ਏ, ਤੇ ਮੈਂ ਉਹੋ ਜਿਹਾ ਬਣ ਕੇ ਉਹਨੂੰ ਵਿਖਾਵਾਂਗੀ ਤੇ ਫੇਰ ਹੀ ਉਹਨੇ ਖੁਸ਼ ਹੋਣਾ ਏ। ਇਹ ਜੀਵ ਦੀ ਆਤਮਾ ਦੀ ਅੰਦਰ ਦੀ ਆਵਾਜ਼ ਹੈ। ਇਹ ਸੱਚਮੁੱਚ ਸਤਿਗੁਰੂ ਕਹਿੰਦੇ ਆ ਕਿ ਜਿਹਦੇ ਅੰਦਰ ਸਹਿਜ ਤੇ ਸੰਤੋਖ, ਇਹ ਦੋ ਸ਼ਿੰਗਾਰ ਜਿਹਨੇ ਕਰ ਲਏ ਆਪਣੇ ਜੀਵਨ ਦੇ ਵਿੱਚ, ਤੇ ਮਿੱਠਾ ਬੋਲਣੀ, ਬੋਲ ਬਾਣੀ ਮਿੱਠੀ ਕਰ ਲਈ, ਉਹਨੇ ਅਸਲ ਦੇ ਵਿੱਚ ਉੱਤਮ ਜੀਵਨ ਹਾਸਲ ਕਰ ਲਿਆ। ਪਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਕਹਿੰਦੇ ਗੁਰੂ ਦਾ ਸ਼ਬਦ ਜ਼ਰੂਰ ਸੁਣੀ, ਕਿਉਂਕਿ ਰੱਬ ਨੇ ਮਿਲਣਾ ਤਦ ਹੀ। ਗੁਰੂ ਦੇ ਸ਼ਬਦ ਨੇ ਸਹਿਜ ਭਰਨਾ, ਸੰਤੋਖ ਭਰਨਾ।
ਗੁਰੂ ਦੇ ਸ਼ਬਦ ਨੇ ਮਿੱਠਾ ਬੋਲਣ ਦੀ ਜਾਚ ਦੱਸਣੀ। ਨਿਵਣ ਸੋ ਅੱਖਰ ਖਵਣ ਗੁਰ ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਰੱਬ ਕਿਵੇਂ ਮਿਲਣਾ ਸਪਸ਼ਟ ਦੱਸਿਆ ਬਾਬਾ ਫਰੀਦ ਸਾਹਿਬ ਨੇ। ਨਿਵਣ ਸੋ ਅੱਖਰ ਖਵਣ ਗੁਣ ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਇਦਾਂ ਰੱਬ ਪਰਮੇਸ਼ਰ ਦੀ ਪ੍ਰਾਪਤੀ ਹੋਣੀ ਆ।
ਕੇਤੀਆਂ ਤੇਰੀਆਂ ਕੁਦਰਤੀ ਕੇਵਡ ਤੇਰੀ ਦਾਤ, ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ।
ਕਹਿੰਦੇ ਵੇਖੋ ਕੁਦਰਤ ਦੇ ਵਿੱਚ ਮੌਲਰੇ ਪ੍ਰਮਾਤਮਾ ਦੀਆਂ ਤਾਕਤਾਂ ਜਿਹੜੀਆਂ ਨੇ ਉਹ ਬੇਅੰਤ ਨੇ, ਉਹਦੀਆਂ ਬਖਸ਼ਿਸ਼ਾਂ ਬੇਅੰਤ ਨੇ, ਉਹਨਾਂ ਦਾ ਕੋਈ ਅੰਤ ਨਹੀਂ। ਬੇਅੰਤ ਜੀਵ ਦਿਨ ਰਾਤ ਉਹਦੀਆਂ ਸਿਫਤਾਂ ਦੇ ਵਿੱਚ ਲੱਗੇ ਹੋਏ ਨੇ। ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ, ਕੋਈ ਨਮਾਜ਼ ਪੜ੍ਹ ਰਿਹਾ ਹੈ, ਕੋਈ ਨਿਤਨੇਮ ਕਰ ਰਿਹਾ ਹੈ, ਕੋਈ ਟੱਲ ਖੜਕਾ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ, ਹਰ ਇੱਕ ਲੱਗਾ ਹੋਇਆ ਹੈ।
ਕੇਤੇ ਤੇਰੇ ਰੂਪ ਰੰਗ ਕੇਤੇ ਜਾਤ ਅਜਾਤ।
ਸਾਹਿਬ ਕਹਿੰਦੇ ਕੇਤੇ ਬੇਅੰਤ ਲੋਕ ਜਿਹੜੇ ਆ ਉਹ ਰੂਪ ਰੰਗ ਵਿੱਚ ਮਸਤ ਆ, ਉਹਦੀ ਸਿਫਤ ਕਰ ਰਹੇ ਆ, ਰੱਬ ਦੀ ਸਿਫਤ ਵਿੱਚ ਜੁੜੇ ਆ। ਸਾਹਿਬ ਕਹਿੰਦੇ ਸੱਚ ਮਿਲੈ ਸੱਚ ਊਪਜੈ ਸੱਚ ਮੈਂ ਸਾਚ ਸਮਾਇ। ਕਹਿੰਦੇ ਜਦੋਂ ਆਦ ਸੱਚ ਪ੍ਰਾਪਤ ਹੋ ਜਾਵੇ, ਸੱਚ ਉਹਦੇ ਸਿਮਰਨ ਰਾਹੀਂ ਬੰਦਾ ਉਹਦੇ ਅੰਦਰ ਸੱਚ ਉਪਜ ਜਾਂਦਾ, ਪੈਦਾ ਹੁੰਦਾ ਹੈ, ਤੇ ਜਦੋਂ ਸੱਚ ਵਿੱਚ ਲੀਨ ਹੋ ਜਾਵੇ ਫਿਰ ਕਰਤਾਰ ਦੇ ਵਿੱਚ ਸੱਚ ਦੇ ਵਿੱਚ ਬੰਦਾ ਸਮਾ ਜਾਂਦਾ ਹੈ। ਇਸ ਕਰਕੇ ਸੁਰਤ ਹੋਵੈ ਪਤ ਉਗਵੈ ਗੁਰ ਬਚਨੀ ਭਉ ਖਾਏ। ਸੁਰਤ ਪੱਕੀ ਹੁੰਦੀ ਹੈ। ਮਹਾਰਾਜ ਕਹਿੰਦੇ ਪਤ ਉਗਵੈ, ਪਤ ਇੱਜ਼ਤ ਅੰਦਰ ਪੈਦਾ ਹੋ ਜਾਂਦੀ ਹੈ।
ਗੁਰ ਬਚਨੀ ਭਉ ਖਾਏ,
ਗੁਰੂ ਦੇ ਬਚਨਾਂ ਉੱਤੇ ਤੁਰ ਕੇ ਉਹ ਸੰਸਾਰਿਕ ਡਰ ਮੁਕਾ ਲੈਂਦਾ ਹੈ। ਅੱਜ ਡਰ ਬੜਾ ਹੈ, ਪਰ ਨਿਰਭਉ ਨੂੰ ਜਪਾਂਗੇ ਸਾਰੇ ਹੀ ਸਾਡੇ ਕਲ ਕਲੇਸ਼ ਮਿਟ ਜਾਣਗੇ। ਨਿਰਭਉ ਜਪਣ ਦੇ ਨਾਲ ਹੀ ਜਦੋਂ ਆਪਾਂ ਨਿਰਭਉ ਪ੍ਰਮਾਤਮਾ ਨੂੰ ਧਿਆ ਲਵਾਂਗੇ, ਸਿਮਰ ਲਵਾਂਗੇ, ਸਾਡੇ ਡਰ ਮੁੱਕ ਜਾਣਗੇ। ਇਸ ਕਰਕੇ
ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਏ।
ਸਤਿਗੁਰੂ ਕਹਿੰਦੇ ਆ ਸੱਚਾ ਪਾਤਸ਼ਾਹ ਜਿਹੜਾ ਹੈ ਪਰਮੇਸ਼ਰ ਅਕਾਲ ਪੁਰਖ ਸਦਾ ਥਿਰ ਰਹਿਣ ਵਾਲਾ ਜਿਹੜਾ ਪਾਤਸ਼ਾਹ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਆ ਜਦੋਂ ਤੁਸੀਂ ਉਹਦੀ ਸਿਫਤ ਕਰੋਗੇ ਤੇ ਉਹਦੇ ਚਰਨਾਂ ਦੇ ਵਿੱਚ ਤੁਸੀਂ ਆਪਣੇ ਮਨ ਨੂੰ ਜੋੜ ਲਵੋਗੇ। ਇਸ ਢੰਗ ਨਾਲ ਐਸੇ ਦੀਨ ਦਿਆਲ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਅਸੀਂ ਦਸਵੇਂ ਸ਼ਬਦ ਦੀ ਸਾਹਿਬ ਦੀ ਬਖਸ਼ਿਸ਼ ਅਤੇ ਕਿਰਪਾ ਦੇ ਨਾਲ ਵਿਚਾਰ ਕੀਤੀ ਹੈ। ਗੁਰੂ ਵਾਲੇ ਬਣ ਕੇ ਗੁਰਮਤਿ ਤੇ ਪਹਿਰਾ ਦੇਣ ਦਾ ਯਤਨ ਕਰੀਏ ਜੀ। ਬੇਅੰਤ ਭੁੱਲਾਂ ਦੀਆਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।